ਸਰ ਜਿਹੜਾ ਸਕੂਲ ਦੇ ਵਿੱਚ ਆਇਆ ਚੈਕਿੰਗ ਕਰਨ ਕੀ ਹੈ ਸਰ ਮਾਤੋ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜਿਹੜੇ ਦਿਸਾਂ ਦਿਸ਼ੇ ਹੈਟ ਅਸੀਂ ਵਕ ਵਕ ਸਮੇਂ ਤੇ ਵਕ ਵਕ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਿਸ ਤਰ੍ਹਾਂ ਜੋ ਲੜਕੀਆਂ ਦੇ ਸਕੂਲ ਹੈਗੇ ਆ ਖਾਸ ਕਰਕੇ ਉਹਨਾਂ ਦੇ ਬਾਹਰ ਅਸੀਂ ਨਾਕਾਬੰਦੀ ਕਰਕੇ ਪੈਟਰੋਲਿੰਗ ਕਰਕੇ ਜਿਹੜੀਆਂ ਲੜਕੀਆਂ ਹੈਗੀਆਂ ਭਈ ਉਹਨਾਂ ਦੇ ਨਾਲ ਕੋਈ ਜਿਹੜੇ ਲੜਕੇ ਆਵਾਰਾ ਹੈਗੇ ਆ ਉਹ ਛੇੜਛਾੜ ਨਾ ਕਰਨ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ ਕਿਸੇ ਸਬੰਧ ਦੇ ਵਿੱਚ ਅੱਜ ਅਸੀਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇਹ ਜਿਹੜੀ ਰੇਲਵੇ ਮੰਡੀ ਦੇ ਵਿੱਚ ਆਇਆ ਉੱਥੇ ਅਸੀਂ ਉਹਨਾਂ ਨੂੰ ਚਾਰੇ ਪਾਸੇ ਘੇਰ ਕੇ ਜਿਹੜੇ ਵੀ ਛੇ ਜਿਹੜੇ ਲੜਕੀਆਂ ਨੂੰ ਤੰਗ ਕਰਦੇ ਸੀ ਜਾਂ ਪਰੇਸ਼ਾਨ ਕਰਦੇ ਸੀਗੇ ਉਹਨਾਂ ਦੇ ਅਸੀਂ ਚਲਾਨ ਕੀਤੇ ਹੈਗੇ ਉਹਨਾਂ ਦੇ ਮੋਟਰਸਾਈਕਲ ਬੰਦ ਕੀਤੇ ਹੈਗੇ ਆ ਤੇ ਕਈਆਂ ਨੂੰ ਵਾਰਨਿੰਗ ਦੇ ਕੇ ਅਸੀਂ ਛੱਡਿਆ ਵੀ ਹੈਗਾ ਸਰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਕੋਈ ਐਦਾਂ ਕੋਈ ਲੜਕੇ ਸਕੂਲਾਂ ਦੇ ਬਾਹਰ ਘੁੰਮਦੇ ਆ ਨਜਾਇਜ਼ ਵੀ ਬਿਨਾਂ ਕਿਸੇ ਕੰਮ ਤੋਂ ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹੈਗੇ ਆ ਕਿ ਹਰ ਇੱਕ ਦੀ ਜਿਹੜੀ ਲੜਕੀਆਂ ਧੀਆਂ ਪੈਣਾ ਹਰ ਇੱਕ ਦੀਆਂ ਸੰਜੀਆਂ ਹੁੰਦੀਆਂ ਆ ਕੋਈ ਵੀ ਜੇ ਕਿਸੇ ਨੂੰ ਕੋਈ ਤੰਗ ਪ੍ਰੇਸ਼ਾਨ ਕਰੇਗਾ ਤੇ ਇਸ ਗੱਲ ਨੂੰ ਬਰਸ਼ਤ برداشت ਨਹੀਂ ਕੀਤਾ ਜਾਊਗਾ। ਉਹਦੇ ਨਾਲ ਸਖਤ ਤੋਂ ਸਖਤ ਜਿਹੜੀ ਹੈਗੀ ਉਹਦੇ ਖਿਲਾਫ ਕਾਰਵਾਈ ਕਰਾਂਗੇ। ਤੇ ਵਾਰਨਿੰਗ ਦਿੰਦੇ ਆ ਕਿ ਲੜਕੀਆਂ ਦੇ ਜਿਹੜੇ ਸਕੂਲ ਹੈਗੇ ਖਾਸ ਕਰਕੇ ਉਹਦੇ ਆਲੇ ਦੁਆਲੇ ਜਿਹੜੇ ਹੈਗੇ ਆ ਬਿਨਾਂ ਵਜਾ ਬਿਨਾਂ ਕੰਮ ਤੋਂ ਕੋਈ ਵੀ ਜਿਹੜਾ ਹੈਗਾ ਨੌਜਵਾਨ ਨਾ ਘੁੰਮੇ। ਸਰ 18 ਸਾਲ ਤੋਂ ਘੱਟ ਜਿਹੜੇ ਲੋਕ ਬੱਚੇ ਚਲਾ ਰਹੇ ਆ ਟੂ ਵੀਲਰ ਫੋਰ ਵੀਲਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਹਿੰਦੇ ਚਲਾਨ ਵਗੈਰਾ ਕਹਿੰਦੇ ਸਜ਼ਾ ਵਗੈਰਾ ਹੋ ਗਈ ਹੈ। 18 ਸਾਲ ਤੋਂ ਘੱਟ ਬੱਚੇ ਜਿਹੜੇ ਕੋਈ ਵੀ ਵੀਕਲ ਚਲਾਉਂਦੇ ਹੈਗੇ ਆ ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਉਹਨਾਂ ਦੇ ਪੇਰੈਂਟਸ ਨੂੰ ਸਜ਼ਾ ਵੀ ਹੋ ਸਕਦੀ ਹੈਗੀ ਆ ਤੇ ਉਹਨਾਂ ਨੂੰ ਜੁਰਮਾਨਾ ਵੀ ਹੋ ਸਕਦਾ ਪਰ ਅਸੀਂ ਜਿਹੜੇ ਹੈਗੇ ਆ ਅੱਜ ਵੀ ਸਕੂਲ ਦੇ ਵਿੱਚ ਅਸੀਂ ਦੋ ਤਿੰਨ ਬੱਚੇ ਜਿਹੜੇ ਹੈਗੇ ਆ ਜਿਹੜੇ ਉਹ ਵਹੀਕਲ ਲੈ ਕੇ ਆਏ ਹੋਏ ਸੀਗੇ ਉਹਨਾਂ ਨੂੰ ਅਸੀਂ ਸਮਝਾ ਕੇ ਮਤਲਬ ਉਹਨਾਂ ਨੂੰ ਭੇਜ ਦਿੱਤਾ ਆ ਤੇ ਅੱਗੇ ਤੋਂ ਜਿਹੜਾ ਇਸ ਤਰ੍ਹਾਂ ਵਹੀਕਲ ਨਾ ਲਿਆਉਣ ਦੀ ਹਦਾਇਤ ਕੀਤੀ ਠੀਕ ਹੈ ਸਰ ਹਾਂ ਜੀ ਸਰ ਆਪਣਾ ਨਾਮ ਰਾਜਨ अरोड़ा ਸਰ ਇਹ ਫਾਪਰਿੰਸਪਲ ਇਹ ਪੁੱਛਦੇ ਹਾਂ ਜੀ ਸਰ ਜਿੱਦਾਂ ਆਪਣੇ ਅੱਜ ਪੁਲਿਸ ਲੱਗੀ ਸੀ ਤੇ ਕੀ ਹੈ ਸਾਰਾ ਮਾਮਲਾ ਜਿਹੜੇ ਪੁਲਿਸ ਦੇ ਅਸਟਾ ਕਿ ਸਾਡੇ ਬੱਚਿਆਂ ਨੇ ਕੁਝ ਕੰਪਲੇਂਟ ਕੀਤੀ ਸੀ ਕਿ ਕੁਝ ਲੜਕੀ ਉਹਨਾਂ ਨੂੰ ਤੰਗ ਕਰ ਰਹੇ ਹੈ ਇਸ ਕਰਕੇ ਅਸੀਂ ਆਪਣਾ ਪੀਸੀਆਰ ਨਾਲ ਨੂੰ ਸੂਚਨਾ ਦੇ ਸੀ ਉਹਦੇ ਰਿਗਾਰਡਿੰਗ ਅੱਗੇ ਵੀ ਆਂਦੇ ਹੈ ਅੱਜ ਵੀ ਸਾਰ ਆਇਆ ਹੈ ਤੇ ਉਹਨਾਂ ਨੇ 12 ਚਲਾਣ ਵੀ ਕੀਤੇ ਹੈ ਤੇ ਉਹਨਾਂ ਦੇ ਮੋਟਰਸਾਈਕਲ ਰਬਾਉਂ ਵੀ ਕਿੱਦਾਂ ਦੇਖਦੇ ਹੋ ਪੁਲਿਸ ਦੇ ਇਸ ਕੰਮ ਨੂੰ ਬਹੁਤ ਵਧੀਆ ਸਰ ਸਾਡੇ ਬੱਚਿਆਂ ਦਾ ਆਣਾ ਜਾਣਾ ਜਿਹੜਾ ਬੱਚਿਆਂ ਦਾ ਨਾਮ ਉਹ ਬਹੁਤ ਸੁਖਾਲਾ ਹੋ ਜਾਏਗਾ ਸਹੀ ਹਾਂਜੀ ਠੀਕ ਹੈ ਸਰ